ਇਹ ਜਿਹੜੇ ਲੰਗਰ ਹਾਲ 'ਚ ਕੁਰਸੀਆਂ ਟੇਬਲ ਲਾ ਕੇ ਰੋਟੀ ਖਾਂਦੇ ਨੇ, ਉਹ ਗੁਰਮਤਿ ਦੇ ਵਿੱਚ ਨਹੀਂ ਹੈ। ਗੁਰਮਤਿ ਦੇ ਵਿੱਚ ਹੇਠਾਂ ਸਫਾ ਵਿਛਾ ਕੇ, ਕਿਹਨੂੰ ਕਹਿੰਦੇ ਨੇ, ਆਪਾਂ ਬੈਠ ਕੇ ਰੋਟੀ, ਨਿਮਾਣੇ ਗਰੀਬੀ 'ਚ ਹੋ ਕੇ ਰੋਟੀ ਖਾਂਦੇ। ਜਿਹਦੇ ਇਹ ਤਾਂ ਵੈਸਟਰਨ ਕਲਚਰ ਆ ਗਿਆ ਕੁਰਸੀਆਂ ਵਾਲਾ ਅਤੇ ਟੇਬਲਾਂ ਵਾਲਾ, ਅਤੇ ਅਸੀਂ ਤਾਂ ਗਰੀਬੀ ਲਿਆਂਦੀ ਨਹੀਂ। ਇਹਦਾ ਮਤਲਬ ਟੇਬਲਾਂ 'ਤੇ ਜਿਹੜਾ ਖਾਂਦੇ ਹਾਂ ਆਪਣਾ, ਜਾਂ ਤਾਂ ਪੈਂਟ ਸਾਡੀ ਖਰਾਬ ਹੁੰਦੀ ਆ ਜਦੋਂ ਤੁਸੀਂ ਇਹ ਸੋਚ ਰਹੇ ਹਾਂ, ਜਾਂ ਕੋਈ ਥੋੜ੍ਹੀ ਬਹੁਤ ਦਰਦ ਹੁੰਦੀ ਹੋਣੀ ਆ, ਉਹ ਨਹੀਂ ਸਹਾਰ ਸਕਦੇ। ਅਤੇ ਗੁਰੂ ਦੀ ਖੁਸ਼ੀ ਲੈਣੀ ਆ ਤਾਂ ਸਰੀਰ ਤੋਂ ਉੱਤੇ ਉੱਠੋ, ਸੁੱਖਾਂ ਤੋਂ ਉੱਤੇ ਉੱਠੋ। ਇਹ ਮਹਾਰਾਜ ਇਹ ਅਸਲੀ ਕਹਿੰਦੇ ਨੇ ਗੁਰੂ ਦਾ ਬਖਸ਼ਿਸ਼ ਤਾਂ ਹੀ ਉਹ ਹੀ ਲੈ ਸਕਦਾ। ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਅਤੇ ਮਨ ਤੇ ਵੇਚਣ, ਮਨ ਤੇ ਲੱਗਾ ਹੋਇਆ ਆਪਣੇ ਸਰੀਰ ਦੇ ਸੁੱਖਾਂ ਵਾਸਤੇ। ਇਸ ਕਰਕੇ ਗੁਰਮੁਖੋ, ਇਹ ਗੁਰੂ ਦਾ ਲੰਗਰ ਆ। ਗੁਰੂ ਦਾ ਲੰਗਰ 'ਚ ਪੰਗਤਾਂ 'ਚ ਬਹਿਣ ਨਾਲ ਮਤਲਬ ਉਹਨੂੰ ਪ੍ਰੇਮ ਲੱਗਦਾ ਗੁਰੂ ਦਾ ਵੀ ਸਾਰੇ ਅਸੀਂ ਬਰਾਬਰ ਹਾਂ, ਇੱਕੋ ਜਿਹੇ ਹੇਠਾਂ ਬਹਿ ਰਹੇ ਹਾਂ, ਗਰੀਬੀ ਨਾਲ ਹੇਠਾਂ ਬੈਠ ਕੇ ਛਕ ਰਿਹਾ। ਇਹ ਤਾਂ ਵੈਸਟਰਨ ਕਲਚਰ ਹੈ। ਕੁਰਸੀਆਂ ਤਾਂ ਅੰਗਰੇਜ਼ਾਂ ਨੇ ਲਿਆਈਆਂ, ਪਹਿਲੇ ਤਾਂ ਕੁਰਸੀਆਂ ਹੁੰਦੀਆਂ ਹੀ ਨਹੀਂ ਸੀ, ਨਾ ਟੇਬਲ ਹੁੰਦੇ ਸੀ, ਸਾਰੇ ਹੇਠਾਂ ਹੀ ਬੰਨ੍ਹੇ ਹੁੰਦੇ ਸੀ। ਸਿਰਫ ਬਾਦਸ਼ਾਹਾਂ ਦੇ ਤਾਜ ਹੁੰਦੇ ਸੀ, ਬਾਦਸ਼ਾਹਾਂ ਦੇ ਦਰਬਾਰਾਂ 'ਚ ਹੁੰਦੇ ਸੀ। ਸੋ ਇਹ ਜਿਹੜੀ ਆ ਕੁਰਸੀਆਂ ਜਿਹੜੀਆਂ ਨੇ, ਇਹ ਗੁਰਮਤਿ ਦੇ ਵਿੱਚ ਨਹੀਂ ਹੈ।